ਮੋਗੇ ਮੰਡੀ ਤੇ ਖੜੇ ਆ, ਤੁਹਾਡੇ ਵਾਸਤੇ ਨਾ ਤਿੰਨ tractor ਲੈ ਕੇ ਆਇਆ ਬਾਈ, ਇੱਕ ਫਾਰਮ 60, ਇੱਕ 855 ਤੇ ਇੱਕ ਅਰਜਨ। ਮਾਲਕ ਆਪਣੇ ਕੋਲੇ, ਲੈਨੇ ਜਾਣਕਾਰੀ। ਕੀ ਹਾਲ ਆ ਬਾਈ?
ਠੀਕ ਆ ਬਾਈ ਜੀ, ਹੋਰ ਠੀਕ ਆ ਜੀ?
ਵਧੀਆ ਜੀ, ਤੁਸੀਂ ਦੱਸੋ?
ਵਧੀਆ ਜੀ।
ਸਭ ਤੋਂ ਪਹਿਲਾਂ ਫਾਰਮ 60 ਮਾਡਲ ਕਿਹੜਾ ਬਾਈ?
ਇਹ ਮਾਡਲ 2007 ਆ ਵੀਰੇ, ਪੰਜਾਬ ਨੰਬਰ ਆ, ਪਹਿਲੀ ਪਾਰਟੀ ਦਾ।
ਠੀਕ, 2007 ਮਾਡਲ ਆ, ਪੰਜਾਬ ਨੰਬਰ ਆ ਤੇ ਫਸਟ ਓਨਰ ਆ।
ਹਾਂ, ਫਸਟ ਓਨਰ, ਖੁਦ ਮਾਲਕਾਂ ਦਾ ਨਵਾਂ ਕਢਾਇਆ।
ਠੀਕ ਆ ਬਾਈ,
ਰੰਗ ਪੇਂਟ ਦੀ ਗੱਲ ਕਰਕੇ ਬਾਈ, ਜੋ ਰਿਮਾ ਰੁਮਾ ਦਾ ਰੰਗ ਆ ਵੇਖ ਲੈ ਵੀ, ਰੁਪਈਏ ਚੋਂ 90 ਪੈਸੇ tractor ਸੋਹਣਾ ਪਿਆ ਸਾਰਾ ਹੀ। ਆਹ ਲਿਫਟ ਪੰਪ ਹਜੇ ਨਾਲ ਦਾ ਵੀਰੇ, ਕੁਝ ਵੀ ਨਹੀਂ ਚੇਂਜ ਹੋਇਆ।
ਠੀਕ ਆ ਬਾਈ, ਠੀਕ ਆ ਵੀਰੇ।
ਸਰਵਿਸ ਵਗੈਰਾ ਆਪਣੀ ਨਵੀਂ ਕੀਤੀ ਆ। ਕੋਈ ਵੀ tractor ਮੈਥੋਂ ਗਾਹਕ ਲਊਗਾ, ਇੰਜਨ ਦੀ ਮੁਗਲੈਲ ਦੀਆਂ ਸਰਵਿਸਾਂ ਆਪਣੀਆਂ ਨਵੀਆਂ ਹੁੰਦੀਆਂ।
ਰੰਗ ਠੀਕ ਆ, ਠੀਕ ਆ। ਰੰਗ ਪੇਂਟ ਦਾ ਰੀਨ ਵਾਲਾ।
ਰੰਗ ਪੇਂਟ ਦੀ ਆਪਣੀ ਗਾਰੰਟੀ ਹੋਊ ਬਾਈ, ਪੂਰਾ ਰੀਨਲ tractor. ਮਗੜ ਦੀਆਂ ਛੱਤਾਂ ਤੋਂ ਨਹੀਂ ਰੰਗ ਲਿਆ ਯਾਰ ਹਜੇ, ਹੋਰ ਤਾਂ ਲੈਣਾ ਹੀ ਕਾਹਦਾ, ਵੇਖ ਲੈ ਕਦੋਂ।
ਠੀਕ ਆ ਬਾਈ,
ਆਹ ਕੰਪਨੀ ਦੀਆਂ ਰਬੜਾ ਰੂੜਾ ਆਹ ਨਾਲ ਆ, ਤਿੰਨ ਡੰਡਾ ਡੁੰਡੇ ਨਾਲ ਦੇ ਆ ਜੇ ਬਾਈ।
ਠੀਕ ਆ। ਟਾਇਰਾਂ ਦੀ ਗੱਲ ਕਰੀਏ ਵੀ ਕਿੰਨੇ ਪਰਸੈਂਟ ਆ?
ਟਾਇਰ ਆ ਬਾਈ ਮੂਹਰਲੇ BKT ਦੇ, ਮਗਰਲੇ MRF ਦੇ, 95 ਪੈਸੇ ਖਰੇ ਆ ਟਾਇਰ ਜਮਾ, ਚਾਰੇ 95 ਪੈਸੇ ਟਾਇਰ ਆ ਇਹਦੇ।
ਠੀਕ ਆ, ਓਕੇ, ਵੀ ਨਵੇਂ ਹੀ ਲਾ ਲਈਏ।
ਹਾਂ, ਤੇ ਹੁੱਕ ਵਗੈਰਾ ਵੇਖ ਕਿੰਨੀ ਹੈਵੀ ਲੱਗੀ ਪੂਰੀ।
ਪੰਜਾਬ ਨੰਬਰ ਆ,
ਪੰਜਾਬ ਨੰਬਰ PV 14।
ਪੰਜਾਬ ਨੰਬਰ ਆ, ਹੁੱਕ ਹੈਵੀ ਆ,
ਹਾਂ, ਡੰਡਾ ਫੱਟੀ ਛਤਰੀ ਬੈਂਪਰ ਸਾਰਾ ਕੁਝ ਹਾਜ਼ਰ ਆ tractor ਦੇ ਨਾਲ, ਆਈ ਮਿਲੂਗਾ ਸਮਾਨ।
ਸਮਾਨ ਸਾਰਾ ਨਾਲ ਆ ਕਹਿ ਸਕਦੇ ਬਾਈ।
ਹਾਂ, ਪੂਰਾ ਜਿਹਨੂੰ ਕਹਿ ਦਈਏ ਕੋਕਾ ਪੀਸ, ਰੁਪਈਏ ਚੋਂ 90 ਪੈਸੇ ਸੋਹਣਾ tractor ਲਿਆਂਦਾ ਵੀਰ ਅੱਜ ਆਪਾਂ।
ਠੀਕ ਆ, ਵੀ ਆਫਰ ਆ।
ਹਾਂ, ਆਹ ਵੇਖ ਲਓ ਵੀ ਸੈਲਫ ਤੇ ਕੈਮਰਾ ਮਾਰ ਕੇ ਚੈੱਕ ਕਰਾਈ ਰੰਗ ਰੂਪ ਬਾਈ, ਹਜੇ ਸੈਲਫ ਨਹੀਂ tractor ਦੀ ਖੁੱਲੀ ਹੈ ਜੀ, ਨਵਾਂ tractor ਪਿਆ ਕੋਰਾ ਜਮਾ।
ਹਾਂ ਠੀਕ ਆ, ਜਮਾਂ ਕੋਰਾ ਤੇ ਜਮਾਂ ਸੋਹਣਾ tractor ਆ।
ਹਾਂ, ਇੰਜਨ ਦੀਆਂ ਸਰਵਿਸਾਂ ਨਵੀਆਂ ਹੁੰਦੀਆਂ, ਮੂਹਰਲੀਆਂ ਹੱਬਾਂ ਖੋਲ ਕੇ ਆਪਣੀਆਂ ਗਲੀਸ ਕੀਤੀਆਂ ਹੁੰਦੀਆਂ ਵੀਰੇ। ਇਹ ਗਾਹਕ ਭਲਾਂ ਦੀ ਚੈੱਕ ਵੀ ਕਰ ਲਿਆ ਕਿ ਵੀ ਹੱਬਾਂ ਗਲੀਸ ਹੋਈਆਂ ਕਿ ਨਹੀਂ ਹੋਈਆਂ।
ਠੀਕ ਆ ਵੀਰੇ, ਵਾਕਈ tractor ਪੂਰਾ ਸੋਹਣਾ ਬਾਈ। ਹੈਂ,
ਹਾਂ, ਨਵਾਂ ਕੋਕਾ ਪੀਸ tractor ਹੈ ਇਹ।
ਠੀਕ ਆ, ਸਰਵਿਸਾਂ ਨਵੀਆਂ ਹੋਈਆਂ,
ਹਾਂ, ਸਰਵਿਸਾਂ ਨਵੀਆਂ, ਪੰਜਾਬ ਲੰਬਰ, ਆਈਡੀ ਪ੍ਰੂਫ ਮਿਲੂਗਾ।
ਸਮਾਨ ਆ ਜਿਵੇਂ ਬਾਰ ਲਾਈਟ ਲੱਗੀ ਆ, ਆਈ ਦੇਣਾ।
ਇਹ ਸਾਰਾ ਕੁਝ ਆਪਾਂ ਆਈ ਦੇਣਾ, ਜਿਹੜਾ ਸਮਾਨ ਐਡ ਤੇ ਤੂੰ ਦਿਖਾ ਦੇਣਾ ਗਾਹਕ ਨੂੰ, ਇਹ ਆਈ ਦੇਣਾ, ਆਪਾਂ ਲਾਉਣਾ ਕੁਝ ਨਹੀਂ।
ਹਾਂ ਹਾਂ, ਡਾਕੂਮੈਂਟ ਪੂਰੇ ਆ।
ਪੂਰੇ ਬਾਈ ਗਾਰੰਟੀ ਹੈ ਇਹ ਚੀਜ਼ ਦੀ ਆਪਣੀ, ਕਾਗਜ਼ਾਂ ਪੱਤਰਾਂ ਦਾ ਜਮਾ ਓਕੇ ਆ tractor, ਸਾਫ ਸੁਥਰਾ।
ਠੀਕ ਆ, ਗੱਲ ਕਰੀਏ tractor ਦੀ ਡਿਮਾਂਡ ਦੱਸ ਕਿੰਨੀ ਆ?
ਡਿਮਾਂਡ ਦੀ ਗੱਲ ਕਰਕੇ ਵੀਰੇ, ਡਿਮਾਂਡ ਦਾ 7 ਮਾਡਲ ਦੀ ਆਪਣੀ 3,25,000 ਰੁਪਿਆ ਰੇਟ ਆਪਣਾ।
ਠੀਕ ਆ, ਜਿਹੜਾ ਵੀਡੀਓ ਕਰਕੇ ਆਉਂਦਾ ਬਾਈ ਸ਼ੇਅਰ।
ਜੇ ਵੀਡੀਓ ਸ਼ੇਅਰ ਕਰਕੇ ਆਉਂਦਾ ਵੀ ਆਪਾਂ ਨੂੰ ਗਾਹਕ ਆ ਕੇ ਦੱਸਿਆ ਮੈਂ ਵੀਰ ਦੀ ਐਡ ਤੇ ਪਹੁੰਚਿਆ ਤੇਰੇ ਕੋਲੇ, ਚੱਲਦੀ ਐਡ ਤੇ ਡਿਸਕਾਊਂਟ ਦੇ ਦਿੰਦਾ ਮੈਂ 25,000 ਰੁਪਿਆ ਉਤਲਾ ਉਡਾ ਦੇ।
ਠੀਕ ਆ, 3 ਲੱਖ ਦਾ tractor ਦੇ ਦਿਓਗੇ
3 ਲੱਖ ਦਾ tractor ਦਊਂਗਾ, 7 ਮਾਡਲ ਨਵਾਂ ਕੋਰਾ, ਜਿਹਨੂੰ ਕਹਿ ਦਈਏ ਕੋਰਾ tractor.
ਕੋਰਾ ਪੀਸ।
ਕੰਡੀਸ਼ਨ 2014-15 ਮਾਡਲ ਦੀ ਕੰਡੀਸ਼ਨ ਆ tractor ਦੀ। ਇਹ ਮਾਡਲ ਹੀ 7 ਹੈ, ਜਿਹੜੀ ਇਹਦੀ ਕੰਡੀਸ਼ਨ ਆ ਉਹ 14-15 ਮਾਡਲ ਦੀ ਕੰਡੀਸ਼ਨ ਆ tractor ਦੀ।
ਠੀਕ ਆ ਬਾਈ, ਠੀਕ ਆ ਬਾਈ।
ਹਾਂ,
ਅੱਗੇ ਆ ਗਿਆ ਜੀ 855,
855 2007 ਮਾਡਲ, ਨੰਬਰ ਪੰਜਾਬ ਆ ਬਾਈ ਇਹ ਵੀ।
2007 ਮਾਡਲ ਆ, PB 11 ਪਟਿਆਲੇ ਦਾ ਨੰਬਰ ਆ।
ਹਾਂ, ਪਟਿਆਲੇ ਦਾ ਨੰਬਰ ਆ ਇਹਦੇ। ਇੱਕ ਬਾਈ ਹੋਰ ਮੇਨ ਮੰਨ ਕੇ ਚੱਲ ਗਾਹਕ ਨੂੰ ਬੈਨੀਫਿਟ ਹੈ ਇਹ ਚੀਜ਼ 'ਚ, ਕਾਗਜ਼ਾਂ ਦਾ ਬੈਨੀਫਿਟ ਆ ਗਾਹਕ ਨੂੰ।
ਇਹ tractor ਦੇ ਵਿੱਚ ਹਾਏ ਦੱਸੋ ਬਾਈ,
ਉਹ ਕਿਵੇਂ? ਇਹ tractor ਤੇ ਬਾਈ 30,000 ਰੁਪਿਆ ਲਾ ਕੇ ਪਾਸਿੰਗ ਕਰਾ ਕੇ ਚਿੱਪ ਵਾਲੀ ਕਾਪੀ ਕਢਾਈ ਵੀ ਹੈ ਇਹਦੀ।
ਮਤਲਬ ਪਾਸਿੰਗ ਇਹਦੀ ਕਿਹੜੇ?
28 ਤੱਕ ਪਾਸ ਆ tractor ਇਹ, 2028 ਤੱਕ ਪਾਸ ਹੋਇਆ ਵਾ tractor ਇਹ, ਕਾਗਜ਼ਾਂ 'ਚ ਪਾਸ, ਚਿੱਪ ਵਾਲੀ ਕਾਪੀ ਆ।
ਠੀਕ ਆ, 2028 ਤਾਈਂ ਪਾਸ ਆ।
ਜੇ ਕਿਸੇ ਵੀਰ ਨੇ tractor ਨਾ ਕਰਾਉਣਾ, ਮੈਥੋਂ ਲੈ ਕੇ 3500 4000 ਦੇ ਵਿੱਚ tractor ਇਹ ਨਾ ਹੋ ਜਾਣਾ।
ਵੀ ਜਿਹੜਾ ਵੀਰ ਲੈਂਦਾ 3500 ਰੁਪਇਆ ਲਾ ਕੇ ਉਹਦੇ ਨਾਂ ਚੜ ਜੂ।
ਹਾਂ, ਮਾਲਕ ਬਣ ਜੂਗਾ ਕਾਗਜ਼ਾਂ 'ਚ ਵੀਰ ਉਹ। ਤੇ ਨਹੀਂ ਤੈਨੂੰ ਪਤਾ ਬਾਈ 2008-9 ਮਾਡਲ tractor ਨਹੀਂ ਨਾ ਹੁੰਦੇਗੇ ਇਹ।
ਠੀਕ ਆ। ਨਹੀਂ ਨਾ ਹੁੰਦੇ ਬਾਈ, ਹਾਂ।
ਇਹਦੇ 28-30,000 ਰੁਪਇਆ ਕਾਗਜ਼ਾਂ ਤੇ ਲੱਗਿਆ ਵਾ।
ਠੀਕ ਆ ਬਾਈ, ਤੇ ਟਾਇਰਾਂ ਦੀ ਗੱਲ ਕਰੀਏ?
ਹਾਂ, ਟਾਇਰਾਂ ਦੀ ਗੱਲ ਕਰਕੇ ਬਾਈ ਚਾਰੇ ਟਾਇਰ ਕੰਪਨੀ ਦੇ ਗੁੱਡੀਅਰ ਤੇ ਮਗਰਲੇ MRF ਹੋਏ ਟਾਇਰ, 60 ਪੈਸੇ ਟਾਇਰ ਆ ਚਾਰੇ ਬਾਈ।
ਠੀਕ ਆ। ਰੰਗ ਪੇਂਟ?
ਜੋ ਰੰਗ ਪੇਂਟ ਬਾਈ ਹਜੇ tractor ਦੀ ਏਜੰਸੀ ਵਾਲੀ ਸੀਲ ਹੀ ਨਹੀਂ ਖੁੱਲੀ ਹਜੇ ਦਾ, ਰੇਸ ਵਧਾਉਣ ਰੇਸ ਵਾਲੀ ਸੀਲ ਹਜੇ ਉਵੇਂ ਪਈ ਆ।
ਰੇਸ ਵਾਲੀ।
ਜੋ ਆ ਵੇਲੋ ਇੰਡਾਂ ਦੇ ਬੂਟ, ਕਟਾਈ ਐਂਡ ਸਾਰਾ ਕੁਝ ਨਾਲ ਦਾ।
ਠੀਕ ਆ।
ਤੇ ਨਗਾਂ ਦੀ ਗੱਲ ਕਰਕੇ ਯੂ ਨਾਲ ਆਈ ਆ, ਇਹ ਨਾਲ ਦੇਵਾਂਗੇ।
ਠੀਕ ਆ। ਕੱਲੀ ਯੂ ਹੀ ਆ?
ਯੂ ਹੀ ਆਈ ਆ ਕੱਲੀ ਬਈ, ਡੈਕ ਸੀਗਾ ਉਹ ਲਾ ਲਿਆ ਬੰਦਿਆਂ ਨੇ।
ਠੀਕ ਆ ਬਾਈ।
ਯੂ ਨਾਲ ਆਈ ਆ, ਡੰਡਾ ਫੱਟੀ, ਬਾਕੀ ਬੈਂਪਰ ਵਗੈਰਾ ਲੱਗਿਆ ਵਾ। ਪੂਰਾ ਨਵਾਂ tractor ਜਿਹਨੂੰ ਕਹਿ ਦਈਏ ਕੋਕਾ ਪੀਸ tractor ਆ, ਮੈਸੀ ਵਾਲੀ ਰੇਸ।
ਰੇਮਾ ਰੋਮਾ ਦਾ ਪੂਰਾ ਸਾਫ ਆ।
ਰਿਮਾਂ ਦਾ ਸਾਫ ਆ, ਵੱਡੇ ਮੋਟੇ ਐਕਸਲ ਵਾਲਾ, ਵੱਡੀ ਲੈਫਟ ਚ ਆ ਗਿਆ ਇਹ। ਇਹ ਵੱਡੀ ਲੈਫਟ ਚ ਆ ਜਾਂਦਾ ਵੀਰੇ, ਇਹ ਵੱਡਾ ਟਾਪਾ ਇਹ।
ਠੀਕ ਆ। ਠੀਕ ਆ ਬਾਈ।
ਹਾਂ, 2007 ਚ ਵੱਡੀ ਲੈਫਟ ਆ ਜਾਂਦੀ ਆ।
ਵੀ ਇਹ ਨਗੀਨਾ ਪੀਸ ਆ, ਮੈਸੀ ਵਾਲੀ ਰੇਸ।
ਤੇ ਮੈਸੀ ਵਾਲੀ ਰੇਸ ਲੱਗੀ ਆ ਨਵੀਂ, ਇਹ ਆਪਾਂ ਆਈਂ ਸਮਾਨ ਦੇ ਦਾਂਗੇ।
ਠੀਕ ਆ।
ਲਿਫਟ ਪੰਪ ਨਹੀਂ ਤੱਕ ਨਾਲ ਦਾ, ਕੋਈ ਲਿਫਟ ਪੰਪ ਨਹੀਂ ਰੇਟ ਦਾ ਚੇਂਜ ਹੋਇਆ ਅਜੇ ਤੱਕ।
ਠੀਕ ਆ। ਠੀਕ ਆ।
ਰੇਟ ਦੀ ਚਲਾਈ ਇੰਨੀ ਕੁ ਹੋਈ ਆ ਜੀ।
ਹੁਣ ਆਪਾਂ ਗੱਲ ਕਰੀਏ ਇਹਦੀ ਡਿਮਾਂਡ ਦੀ।
ਜਿਹਨੂੰ ਨਵਾਂ ਕੋਰਾ। ਇਹਦੀ ਡਿਮਾਂਡ ਦੀ ਗੱਲ ਕਰਕੇ ਵੀਰੇ 2007 ਮਾਡਲ ਦਾ ਰੇਟ ਹੈਗਾ ਆਪਣਾ 2,95,000 ਰੁਪਿਆ।
ਠੀਕ ਆ, 295 ਲਿਖਿਆ।
ਆਹ ਵੇਖ ਲਓ, ਚੈੱਕ ਵੀ ਕਰਾ ਦਿਓ ਰੇਟ ਮੇਰਾ, 295 ਰੇਟ ਆ।
ਠੀਕ ਆ।
ਡਬਲ ਕਲੱਚ ਆ, 6 ਝਰੀ ਆ।
ਠੀਕ ਆ। ਠੀਕ ਆ।
ਠੀਕ ਆ, ਜੇ ਕੋਈ ਵੀਰ ਤੇਰੀ ਐਡ ਤੇ ਮੇਰੇ ਕੋਲੇ ਪਹੁੰਚਦਾ, ਤੇਰੀ ਚੱਲਦੀ ਐਡ ਤੇ ਡਿਸਕਾਊਂਟ।
ਠੀਕ ਆ। ਠੀਕ ਆ।
ਠੀਕ ਆ, ਬਾਈ ਕਹਿੰਦੇ ਮੈਂ ਵੀਰ ਦੀ ਐਡ ਤੇ ਪਹੁੰਚਿਆ, ਸਕਰੀਨਸ਼ਾਟ ਲੈ ਕੇ ਆਇਆ, 2,80,000 ਦਾ ਰੇਟ ਦੇ ਦੂੰਗਾ ਮੈਂ।
ਹਾਂਜੀ। 15,000 ਦਾ ਮਾਨ ਤਾਨ ਹੋ ਜਾਊਗਾ।
15,000 ਰੁਪਿਆ ਮੈਂ ਡਿਸਕਾਊਂਟ ਤੇਰੀ ਐਡ ਤੇ ਦੇ ਦਾਂਗਾ, ਚੱਲਦੀ ਐਡ।
ਠੀਕ ਆ। ਜਿਹੜਾ ਆ ਗਿਆ ਬਾਈ ਅਰਜਨ ਵੈਲੀ
ਅਰਜਨ 605 ਚੇਂਜਰ ਮੈਟ, 16 ਟਾਇਰਾਂ 'ਚ ਚੇਂਜਰ ਮੈਟ।
16, ਮੱਕੀ ਦੀ ਮਸ਼ੀਨ ਵਾਲਾ ਸਪੈਸ਼ਲ।
ਆਹ ਵੇਖ ਲਓ, ਚੈੱਕ ਕਰਾ। ਮੱਕੀ ਤੇ ਬਾਈ ਚਾਰ ਵਾਲੀ ਮਸ਼ੀਨ ਤੇ ਬਹੁਤ ਕਾਮਯਾਬ tractor, ਚੇਂਜਰ ਗੇਅਰ, ਪੀਟਕੋ ਵਾਲਾ clutch, side side clutch, changer gear, 16 ਟਾਇਰਾਂ 'ਚ।
ਠੀਕ ਆ। side clutch ਆ। ਠੀਕ ਆ ਬਾਈ। ਮਾਡਲ ਕਿਹੜਾ?
ਮਾਡਲ 2013।
2013 ਮਾਡਲ ਦਾ, ਨੰਬਰ 50 ਆ।
ਹਾਂ, ਤੇ ਨੰਬਰ ਪੰਜਾਬ, ਆਈਡੀ ਪ੍ਰੂਫ ਬੰਦੇ ਦਾ ਮਿਲੂਗਾ ਜਿਹਦੇ ਨਾਂ tractor ਇਹ।
ਠੀਕ ਆ ਬਾਈ।
ਨਵਾਂ tractor ਪੰਜਾਬ ਨੰਬਰ, ਜਿਹਨੂੰ ਕੋਰਾ tractor ਕਹਿ ਦਈਏ, ਜਮਾਂ ਸਾਫ ਸੁਥਰਾ ਰੰਗ ਦਾ, ਛਤਰੀ ਫਾਈਬਰ ਵਾਲੀ ਆਈ ਆ।
ਠੀਕ ਆ।
ਆਈਂ ਦਊਂਗਾ ਸਮਾਨ ਨਾਲ।
ਟਾਇਰਾਂ ਦੀ ਗੱਲ ਕਰੀਏ?
ਟਾਇਰਾਂ ਦੀ ਗੱਲ ਕਰਕੇ ਬਾਈ 85 ਪੈਸੇ ਟਾਇਰ ਕੰਪਨੀ ਦੇ, ਚਾਰੇ ਟਾਇਰ ਕੰਪਨੀ ਦੇ 85 ਪੈਸੇ।
ਚਾਰੇ? ਠੀਕ ਆ। ਰੰਗ ਪੇਂਟ ਦਾ ਸਾਰਾ?
ਰੰਗ ਪੇਂਟ ਦਾ ਸਾਰਾ ਰੀਜਨਲ ਆ, ਇਹ ਚੀਜ਼ ਦੀ ਆਪਣੀ ਗਾਰੰਟੀ ਹੋਊ ਵੀਰੇ।
ਠੀਕ ਆ ਬਾਈ।
ਹਾਂ, ਜੋ ਮੰਨ ਕੇ ਚਲੋ ਰੰਗ ਲਿਆ, ਕੰਨੀਆਂ ਨਿਕਲੀਆਂ ਜੋ ਆ ਦੇਖ ਲਓ, ਇਹ ਕੰਪਨੀ ਦੇ ਰੰਗ ਦੀਆਂ ਨਿਸ਼ਾਨੀਆਂ ਇੱਕ।
ਅਰੇ ਠੀਕ ਆ ਬਾਈ।
ਇਹ ਜੋ ਕਿਤੋਂ ਮਾੜਾ ਮੋਟਾ ਰੰਗ ਰਿਮਾਂ ਦਾ ਲਹਿ ਗਿਆ, ਉਹਨਾਂ ਕੁ ਲਿਆ ਹੋਇਆ, ਪਰ ਪੇਂਟ ਨਹੀਂ ਹੋਇਆ ਕਦੋਂ tractor ਆਪਾਂ ਕਹਿ ਦਈਏ।
ਹਾਂਜੀ। ਵੀ ਸਾਰਾ ਰੀਜਨਲ ਆ।
ਆਹ ਵੇਖ ਲਓ, ਮਗਰਾੜਾ ਮੂੜਾ ਬੇਦਾਗ ਪਿਆ tractor ਹਜੇ ਤੱਕ, ਮੋਹਰਾਂ ਮੂਹਰਾਂ ਮਗਰਾੜਾ ਦੀਆਂ ਨਾਲ ਦੀਆਂ ਏਜੰਸੀ ਵਾਲੀਆਂ ਉਵੇਂ ਪਈਆਂ, ਇਹ ਸਟਿੱਕਰ ਵਗੈਰਾ ਜੀ।
ਠੀਕ ਆ, ਵੀ ਸਮਾਨ ਸਾਰਾ ਨਾਲ ਆ।
ਹਾਂ, ਸਾਰਾ ਸਮਾਨ ਨਾਲ ਪਿਆ, ਲੈਂਕਾਂ ਲੂਕਾਂ ਦਾ tractor ਬਹੁਤ ਸਾਫ਼ ਪਿਆ। tractor ਹਲਾਂ ਦੀ ਉਹਾਈ ਤੋਂ ਆਇਆ ਕਰਕੇ ਬਚਿਆ ਵਾ, ਕਿਰਾਏ ਭਾੜੇ ਵਾਲੇ ਤੋਂ ਬਚਿਆ ਵਾ ਬਾਈ ਤੋਂ ਕਿਸੇ ਤੋਂ।
ਠੀਕ ਆ ਬਾਈ। ਠੀਕ ਆ।
ਹਾਂ,
ਹੁਣ ਗੱਲ ਕਰੀਏ ਬਾਈ ਆਪਾਂ ਇਹ tractor ਦੀ ਡਿਮਾਂਡ ਦੀ।
Punjab number, changer mat, Maiko pump, Maiko pump ਹੈ, ਠੀਕ ਆ।
ਮਾਈਕੋ ਪੰਪ 'ਚ। ਠੀਕ ਆ।
ਤੇ ਰੇਟ ਦੀ ਗੱਲ ਕਰਕੇ ਆਪਣਾ ਰੇਟ 13 ਮਾਡਲ ਦਾ ਵੀਰੇ 4,85,000 ਰੁਪਿਆ ਰੇਟ ਆ। ਚੈੱਕ ਕਰਾ ਦੇ ਇੱਕ ਵਾਰੀ ਕੈਮਰਾ ਮਾਰ ਕੇ।
ਇਹ ਮੰਡੀ ਦਾ ਰੇਟ ਆ।
ਇਹ ਮੰਡੀ ਦਾ ਰੇਟ ਹੈ, ਪਰ ਰੇਟ ਮੇਰਾ ਘਰ ਵਾਲਾ ਵੀ ਹੈ ਤੇ ਮੰਡੀ ਵਾਲਾ ਵੀ ਗਿਣ ਲਾ, ਪਰ ਤੂੰ ਸਾਡੇ ਕੋਲੇ ਚੱਲ ਕੇ ਆਉਣਾ, ਮੈਂ ਤੇਰਾ ਹੀ ਇੱਕ ਮਾਣ ਕਰਦਾ ਇਹਦਾ।
485। ਠੀਕ ਆ।
ਤੇਰੇ ਮੂੰਹ ਨੂੰ ਡਿਸਕਾਊਂਟ ਦੇਣ ਲੱਗਾ ਮੈਂ ਤੇਰੇ ਮੂੰਹ ਨੂੰ।
ਹਾਂ, 13 ਮਾਡਲ। ਠੀਕ ਆ।
ਤੂੰ ਸਾਡਾ ਭਰਾ ਛੋਟਾ, ਤੂੰ ਸਾਡੇ ਕੋਲ ਚੱਲ ਕੇ ਆਉਣਾ, ਠੀਕ ਹੈ?
ਠੀਕ ਆ ਬਾਈ।
4,70,000 ਦਾ ਟਰੈਕਟਰ ਦੇ ਦੂੰਗਾ।
15,000 ਦਾ ਮਾਨਤਾਨ।
15,000 ਰੁਪਇਆ ਤੈਨੂੰ ਛੱਡਿਆ ਮੈਂ।
ਬਸ ਠੀਕ ਆ।
ਹਾਂ, ਠੀਕ ਹੈ।
ਠੀਕ ਆ ਬਾਈ।
ਪੰਜਾਬ ਨੰਬਰ ਹੈ ਤੇ ਮੋਬਾਈਲ ਨੰਬਰ ਆਪਾਂ ਬਾਈ ਬੋਲ ਰਹੇ ਆ, ਜੇ ਕਿਸੇ ਤਿੰਨਾਂ ਟਰੈਕਟਰਾਂ ਦੀ ਕਿਸੇ ਵੀਰ ਨੇ ਜਾਣਕਾਰੀ ਲੈਣੀ ਹੋਵੇ, ਅਰਜਨ ਬਾਰੇ, 855 ਬਾਰੇ, ਫਾਰਮ ਟਰੱਕ 60 ਬਾਰੇ, 94175 81582 ਤੇ ਆਪਣੇ ਨਾਲ ਗੱਲਬਾਤ ਕਰ ਸਕਦੇ ਆ।
ਹਾਂਜੀ ਹਾਂਜੀ, ਠੀਕ ਆ ਬਾਈ। ਠੀਕ ਆ ਬਾਈ। ਠੀਕ ਆ।
ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਭਾਈ ਭਗਤ ਦੇ ਨੇੜੇ ਪਿੰਡ ਆ ਮੇਰਾ ਸੁਖਾਨੰਦ।
ਜ਼ਿਲ੍ਹਾ ਮੋਗਾ। ਠੀਕ ਆ।
94175 81582 ਤੇ ਆਪਣੇ ਨਾਲ ਗੱਲਬਾਤ ਕਿਸੇ ਵੀਰ ਨੇ ਟਰੈਕਟਰ ਲੈਣਾ ਹੋਵੇ ਕਰ ਸਕਦੇ ਆ।
ਠੀਕ ਹੈ ਜੀ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਧੰਨਵਾਦ।